ਅਗਲੇ ਕੁਝ ਹਫ਼ਤਿਆਂ ਦੇ ਵਿੱਚ ਜਾਂ ਮਹੀਨਿਆਂ ਦੇ ਵਿੱਚ ਪੰਜਾਬ 'ਚ ਪੰਚਾਇਤੀ ਚੋਣਾਂ ਹੋਣ ਦੇ ਆਸਾਰ ਨੇ। ਇਸ ਦੇ ਮੱਦੇਨਜ਼ਰ ਅਸੀਂ ਪਤਾ ਕਰ ਰਹੇ ਹਾਂ ਕਿ ਪੰਚਾਇਤੀ ਸਿਸਟਮ ਕਿਸ ਤਰ੍ਹਾਂ ਚੱਲ ਰਿਹਾ ਵਾ। ਇਸ ਮਸਲੇ ਤੇ ਗੱਲ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਵੀਡੀਓ ਕਾਲ ਤੇ ਨੇ ਪੰਚਕੂਲੇ ਤੋਂ ਨਿਰਮਲ ਜੀਤ ਸਿੰਘ ਬਰਾੜ, ਜੋ ਜਲਾਲ ਜਲਾਲਾਬਾਦ ਏਰੀਆ ਦੇ ਵਿੱਚ ਪ੍ਰਿੰਸੀਪਲ ਰਹੇ ਨੇ ਔਰ ਪੰਚਾਇਤੀ ਸਿਸਟਮ ਨੂੰ ਬਹੁਤ ਨਜ਼ਦੀਕੀ ਤੋਂ ਜਾਣਦੇ ਨੇ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਰਾੜ ਸਾਹਿਬ, ਤੁਸੀਂ ਕਿਉਂਕਿ ਪਿੰਡਾਂ ਦੇ ਵਿੱਚ ਪਿੰਡਾਂ ਦੇ ਨਾਲ ਤੁਹਾਡਾ ਕਾਫੀ ਸੰਪਰਕ ਰਿਹਾ ਵਾ, ਪਿੰਡ ਦੇ ਲੋਕ ਤੁਹਾਨੂੰ ਮਿਲਦੇ ਰਹਿੰਦੇ ਆ, ਕੀ ਲੱਗਦਾ ਵਾ ਪੰਚਾਇਤੀ ਸਿਸਟਮ ਜਿਹੜਾ ਵਾ ਕਿਸ ਤਰ੍ਹਾਂ ਚੱਲ ਰਿਹਾ ਪੰਜਾਬ 'ਚ?
ਸਰ ਜੀ, ਇਹ ਗੱਲ ਕਹਿਣ 'ਚ ਕੋਈ ਇਤਰਾਜ਼ ਨਹੀਂ,
ਹੂੰ
ਪੰਚਾਇਤੀ ਸਿਸਟਮ ਨੂੰ ਰਾਜਨੀਤੀ ਨੇ ਬਹੁਤ ਭੈੜੀ ਤਰ੍ਹਾਂ ਪ੍ਰਭਾਵਿਤ ਕਰਿਆ ਹੋਇਆ ਹੈ।
ਅੱਛਾ।
ਜਿਹੜੇ ਜਿਹੜੇ ਸਰਪੰਚ ਨੇ ਉਹ ਪਿੰਡ ਦੇ ਨਾ ਹੋ, ਉਹ ਆਪਦੇ ਧੜਿਆਂ ਦੇ ਹੀ ਰਹਿੰਦੇ ਆ, ਰਾਜਨੀਤੀ ਧੜੇ ਦੇ ਹੀ ਰਹਿੰਦੇ ਆ।
ਜੀ।
ਜੇ ਚਿੱਟੇ ਰੰਗ ਦਾ ਰਾਜ ਤਾਂ ਚਿੱਟੇ ਸਰਪੰਚ, ਜੇ ਨੀਲੇ ਰੰਗ ਦਾ ਰਾਜ ਹੈ ਤਾਂ ਨੀਲੇ ਰੰਗ ਦੇ ਸਰਪੰਚ।
ਅੱਛਾ। ਹੂੰ ਜੀ।
ਤੇ ਮੈਨੂੰ ਇਹ ਲੱਗਦਾ ਵੀ ਪੰਚਾਇਤੀ ਭਾਵਨਾ ਬਹੁਤ ਘੱਟ ਹੈ।
ਅੱਛਾ, ਤੇ ਕੁਝ ਪਿੰਡਾਂ ਦੇ ਵਿੱਚ ਤੁਹਾਡਾ ਕੀ ਤਜਰਬਾ ਵਾ ਵੀ ਕੁਝ ਪਿੰਡਾਂ ਦੇ ਵਿੱਚ ਚੰਗਾ ਕੰਮ ਹੋਇਆ ਵੀ ਆ, ਕੁਝ ਸਰਪੰਚ ਚੰਗੇ ਵੀ ਚੁਣੇ ਗਏ ਹੋਣਗੇ ਔਰ ਉਹ ਰਾਜਨੀਤੀ ਤੋਂ ਪ੍ਰਭਾਵਿਤ ਨਹੀਂ ਵੀ ਹੋਣਗੇ?
ਸਰ ਜੀ, ਇਉਂ ਗੱਲ ਹੈ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਕਦੇ ਵੀ।
ਹੂੰ
ਪਰਮਾਤਮਾ ਨੇ ਜਿੱਥੇ ਬੁਰੇ ਲੋਕ ਪੈਦਾ ਕੀਤੇ ਆ, ਉਹਦੇ ਚ ਕਿਤੇ ਕਿਤੇ ਹਨੇਰੇ ਵਿੱਚ ਬੜੀ ਸੋਹਣੀ ਕਿਰਨ ਵੀ ਦੀਂਹਦੀ ਹੈ।
ਜੀ ਜੀ।
ਉਹ ਹੈ ਬਹੁਤ ਛੋਟੀ ਹੈ, ਬਹੁਤ ਵੱਡੀ ਨਹੀਂ ਹੈ।
ਜੀ।
ਮੇਰੇ ਤਿੰਨ ਉਦਾਹਰਨਾਂ ਨੇ, ਉਹਨਾਂ ਲੋਕਾਂ ਨੇ ਆਪਦੇ ਪਿੰਡਾਂ ਵਿੱਚ ਬਹੁਤ ਕਮਾਲ ਕੰਮ ਕੀਤਾ, ਬਹੁਤ ਕਮਾਲ।
ਜੀ। ਅੱਛਾ।
ਉਹਨਾਂ ਵਿੱਚ, ਹਾਂਜੀ, ਉਹਨਾਂ ਵਿੱਚ ਜਿਵੇਂ ਮੇਰੇ ਪੈਤਰਿਕ ਜ਼ਿਲ੍ਹੇ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਸੱਕਾਂ ਵਾਲੀ, ਉਸੇ ਜ਼ਿਲ੍ਹੇ ਦਾ ਪਿੰਡ ਗੁਲਾਬੇ ਵਾਲਾ ਮੁਕਤਸਰ ਸਾਹਿਬ ਦਾ ਹੀ, ਤੇ ਸਾਡੇ ਜਲਾਲਾਬਾਦ ਦਾ ਚੱਕ ਜਾਨੀਸਰ, ਔਰ ਮੋਗਾ ਦਾ ਰਣਸੀਂਹ ਕਲਾਂ, ਲੁਧਿਆਣਾ ਦਾ ਚੱਕ, ਇਹ ਪੰਜ ਚਾਰ ਪਿੰਡ ਉਹ ਨੇ ਜਿਨ੍ਹਾਂ ਨੂੰ ਮੈਂ ਮਹਿਸੂਸ ਕਰਦਾ ਵੀ ਬਹੁਤ ਬਰੀਕੀ ਦੀ ਪੰਚਾਇਤ ਉਹਨਾਂ ਨੂੰ, ਉਹਨਾਂ ਦੇ ਸਰਪੰਚਾਂ ਨੂੰ ਜਾਣਕਾਰੀ ਹੈ ਤੇ ਬਹੁਤ ਵਧੀਆ ਤਰੀਕੇ ਨਾਲ, ਜਿਹਦੇ ਵਿੱਚ ਨਰੇਗਾ ਵੀ ਔਰ ਪਿੰਡ ਦਾ ਸੈਨੀਟੇਸ਼ਨ ਇੰਨਾ ਜ਼ਿਆਦਾ ਵਧੀਆ ਬਣਾਇਆ ਇਹਨਾਂ ਬੰਦਿਆਂ ਨੇ, ਵੇਖਣ ਯੋਗ ਹੈ ਵੇਖਣ।
ਹੂੰ ਹੂੰ ਅੱਛਾ। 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 ਜੀ। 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 ਬਰਾੜ ਸਾਹਿਬ, ਤੁਹਾਡਾ ਕੀ ਐਕਸਪੀਰੀਅੰਸ ਆ ਵੀ ਜਦੋਂ ਕਿਤੇ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਤੇ ਕੰਮ ਬਿਹਤਰ ਹੁੰਦਾ ਵਾ, ਜਾਂ ਤੁਹਾਨੂੰ ਲੱਗਦਾ ਵਾ ਕਿ ਉਹ ਵੀ ਫਿਰ ਹੌਲੀ ਹੌਲੀ ਜਿਹੜੀ ਵੀ ਸਿਆਸੀ ਧੜਾ ਜਿਹੜਾ ਸੱਤਾ 'ਚ ਆ ਉਹਦਾ ਪ੍ਰਭਾਵ ਉਹਨਾਂ ਤੇ ਪੈਣ ਲੱਗ ਪੈਂਦਾ?
ਇਹ ਗੱਲ ਤੁਹਾਡੀ ਬਿਲਕੁਲ ਸੋਲਾਂ ਆਨੇ ਸਹੀ ਹੈ ਜੀ।
ਹੂੰ
ਅਗਰ ਸਰਬਸੰਮਤੀਆਂ ਸਹੀ ਦਿਲ ਨਾਲ ਹੋਣ ਤੇ ਇਹ ਵੀ ਗੱਲ ਸੱਚੀ ਹੈ, ਸਰਬਸੰਮਤੀ ਵਾਲੇ ਬੰਦੇ ਛੇਤੀ ਧੜਿਆਂ 'ਚ ਨਹੀਂ ਜਾਂਦੇ, ਛੇਤੀ ਨਹੀਂ ਜਾਂਦੇ।
ਜੀ, ਅੱਛਾ।
ਹਾਂ, ਤੇ ਉਹ ਬੰਦੇ ਸਗੋਂ ਦੀ ਆਪਦੇ ਪਿੰਡ ਵਾਸਤੇ, ਆਪਦੇ ਭਾਈਚਾਰੇ ਵਾਸਤੇ ਚੰਗੇ ਸਾਬਤ ਹੁੰਦੇ ਆ, ਆਪਦੇ ਫੈਸਲਿਆਂ 'ਚ, ਆਪਦੇ ਪਿੰਡ ਦੀ ਤਰੱਕੀ 'ਚ।
ਹੁਣ ਆਫਟਰ ਆਲ ਸਰਕਾਰ ਤੇ ਕਰੀਬ ਕਰੀਬ ਮੇਰੇ ਖਿਆਲ ਗ੍ਰਾਂਟਾਂ ਜਾਂ ਫੰਡ ਬਰਾਬਰ ਹੀ ਦਿੰਦੀਆਂ ਹੋਣੀਆਂ ਵਾ ਪੰਚਾਇਤਾਂ ਨੂੰ, ਫਿਰ ਕੀ ਲੱਗਦਾ ਵਾ ਵੀ ਕੁਝ ਪੰਚਾਇਤਾਂ ਜਿਹੜੀਆਂ ਵਾ ਉੱਥੇ ਬਹੁਤ ਚੰਗਾ ਕੰਮ ਹੋਇਆ ਵਾ ਔਰ ਕਈ ਥਾਂ ਜਿਹੜੇ ਆ ਉੱਥੇ ਬਿਲਕੁਲ ਹਾਲੀ ਐਂ ਲੱਗਦਾ ਵੀ ਇੱਥੇ ਪ੍ਰੋਪਰ ਆਜ਼ਾਦੀ ਆਈ ਨਹੀਂ ਹਾਲੇ ਤੱਕ?
ਸਰ ਜੀ, ਇਹ ਆਤਮਾ ਦੀ ਖੇਡ ਹੈ। ਜਿਨ੍ਹਾਂ ਦੀ ਆਤਮਾ ਜਾਗ ਗਈ ਵੀ ਧਰਤੀ ਤੋਂ ਖਾਲੀ ਆਏ ਆ ਤੇ ਖਾਲੀ ਲੈ ਕੇ ਜਾ, ਹੱਥ ਕੱਢ ਕੇ ਬਾਹਰ ਜਾਣਾ, ਗੱਲ ਨਹੀਂ ਬਾਤ ਨਹੀਂ, ਉਹ ਬੰਦੇ ਨਹੀਂ ਮਾੜੇ ਪਾਸੇ ਤੁਰਦੇ।
ਜੀ ਜੀ,
ਤੇ ਜਿਹੜੇ ਨਿਡਰ ਹੋ ਕੇ ਆਖਦੇ ਆ ਵੀ ਅਸੀਂ ਤਾਂ ਛੱਡਣਾ ਹੀ ਕੁਛ ਨਹੀਂ, ਉਹੋ ਜਿਹੇ ਉਹਨਾਂ ਦੀ ਗਿਣਤੀ ਜ਼ਿਆਦਾ ਹੈ ਜੀ। ਤੇ ਜਿਹੜੇ ਬੰਦੇ ਡਰ ਭੈ ਦੇ ਵਿੱਚ ਚੱਲਦੇ ਆ, ਉਹਨਾਂ ਨੇ ਤਾਂ ਬਕਾਇਦਾ ਆਪਦੇ ਰਜਿਸਟਰ ਲਾਏ ਵੇ ਜੀ, ਆਹ ਰਜਿਸਟਰ ਮੇਰਾ ਸਟਾਕ ਹੈ, ਆਹ ਚੀਜ਼ ਖਰੀਦੀ ਹੈ, ਆਹ ਮੇਰੀ ਜਿਹੜੀ ਹੈ ਕੈਸ਼ ਹੈ, ਇੱਕ ਇੱਕ ਪਾਈ ਦਾ ਹਿਸਾਬ ਰੱਖਿਆ ਜਿਹੜੇ ਚੰਗੇ ਆਦਮੀ ਹੈ ਉਹਨਾਂ ਨੇ।
ਅੱਛਾ, ਹੂੰ ਹੂੰ ਹੂੰ।
ਤੇ ਇਹੋ ਜਿਹੇ ਵੀ ਲੱਭਦੇ ਆ ਜਿਨ੍ਹਾਂ ਦਾ ਇੱਕ ਵੀ ਰਜਿਸਟਰ ਨਹੀਂ ਲੱਭਦਾ, ਨਾ ਕਾਰਵਾਈ ਰਜਿਸਟਰ ਲੱਭਦਾ ਤੇ ਨਾ ਕੋਈ ਸਟਾਕ ਲੱਭਦਾ। ਆਹ ਹਾਲਾਤ ਵੀ ਹੈਗੇ।
ਬਰਾੜ ਸਾਹਿਬ, ਮੈਂ ਕਈ ਵਾਰ ਬਾਹਰ ਵਸਦੇ ਪੰਜਾਬੀਆਂ ਨਾਲ ਗੱਲ ਕਰਦਾ ਜਿਹੜੇ ਐਨ ਆਰ ਆਈਜ਼ ਨੇ, ਔਰ ਬਹੁਤ ਸਾਰੇ ਉਹਨਾਂ ਚੋਂ ਪੰਜਾਬ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਬਹੁਤ ਦਿਲਚਸਪੀ ਰੱਖਦੇ ਆ। ਤੁਹਾਡਾ ਕੀ ਤਜਰਬਾ ਵਾ ਵੀ ਕਿੰਨੇ ਕੁ ਐਨ ਆਰ ਆਈਜ਼ ਨੇ ਆਪਣੇ ਪਿੰਡਾਂ ਦੀ ਬਿਹਤਰੀ ਵਾਸਤੇ ਕੰਮ ਕੀਤਾ?
ਸਰ ਜੀ, ਦੋ ਪਿੰਡ ਜਿਨ੍ਹਾਂ ਨਾਲ ਮੈਂ ਸਪੈਸ਼ਲ ਗੱਲ ਕੀਤੀ, ਇੱਕ ਮੋਗਾ ਦਾ ਰਣਸੀਂਹ ਕਲਾਂ ਔਰ ਇੱਕ ਜਗਰਾਉਂ ਦਾ ਜਿਹੜਾ ਲੁਧਿਆਣੇ ਜ਼ਿਲ੍ਹੇ ਦਾ ਚੱਕਰ ਪਿੰਡ।
ਜੀ ਜੀ,
ਉੱਥੇ ਬਹੁਤੇ ਪਿੰਡ ਲਾਈ ਐਨ ਆਰ ਆਈਆਂ ਨੇ ਆ ਜੀ। ਉਹਨਾਂ ਨੂੰ ਪਤਾ ਸੀ ਸਾਡੇ ਸਰਪੰਚ ਜਿਹੜੇ ਆ ਇਮਾਨਦਾਰ ਹੈ, ਉਹਨਾਂ ਨੇ ਆਪਦੇ ਸਰਪੰਚ ਨਾਲ ਚੱਕਰ ਪਿੰਡ ਵਿੱਚ ਤਾਂ ਇੱਥੋਂ ਤੱਕ ਦਾ ਇੰਤਜ਼ਾਮ ਕੀਤਾ ਜੀ ਉਹਨਾਂ ਨੇ ਵੀ ਕੁੜੀਆਂ ਨੂੰ ਔਰ ਮੁੰਡਿਆਂ ਨੂੰ ਵੱਖ-ਵੱਖ ਕੋਚ ਵੀ ਜਿਹੜੇ ਐਨ ਆਰ ਆਈਆਂ ਨੇ ਪੈਸਿਆਂ ਦੇ ਉੱਤੇ ਹਾਇਰ ਕਰਕੇ ਦਿੱਤੇ ਹੈ, ਔਰ ਉਹਦਾ ਹੀ ਸਿੱਟਾ ਨਿਕਲਿਆ ਵੀ ਓਲੰਪਿਕ ਵਿੱਚ ਉਸ ਪਿੰਡ ਦੇ ਬੱਚੇ ਖੇਡੇ ਜੀ, ਓਲੰਪਿਕ ਤੱਕ।
ਅੱਛਾ, ਹੂੰ ਜੀ ਹੂੰ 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 ਜੀ ਜੀ
ਜਿਹੜਾ ਹੈ ਜੀ, ਉੱਥੇ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਲੱਗਿਆ, ਉਹਦੇ 'ਚ ਵੀ ਐਮ ਆਰ ਨੇ ਕਾਫੀ ਪੈਸੇ ਲਾਏ ਆ, ਥੋੜ੍ਹੇ ਜਿਹੇ ਪੈਸੇ ਸਰਕਾਰ ਨੇ ਵੀ ਲਾਏ ਆ।
ਹੂੰ ਹੂੰ।
ਸੋ ਐਨ ਆਰ ਆਈ ਤਾਂ ਜੀ ਜਿੱਥੇ ਬੰਦਾ ਚਲਾ ਜਾਵੇ, ਮੈਂ ਪੰਚਕੂਲੇ ਬੈਠਾ, ਮੇਰਾ ਮਨ ਜਲਾਲਾਬਾਦ ਪਿਆ, ਉਹ ਜਿੱਥੇ ਬੰਦਾ ਰਹਿ ਕੇ ਆਉਂਦਾ ਜੀ ਕੁਦਰਤੀ ਤੌਰ ਤੇ ਉਹਦਾ ਮਨ ਵਿੱਚ ਰਹਿੰਦਾ ਹੀ ਰਹਿੰਦਾ ਜੀ।
ਬਰਾੜ ਸਾਹਿਬ, ਕਿਉਂਕਿ ਹੁਣ ਅਗਲੇ ਕੁਝ ਦਿਨਾਂ ਦੇ ਵਿੱਚ, ਹੋ ਸਕਦਾ ਕੁਝ ਮਹੀਨਿਆਂ ਦੇ ਵਿੱਚ ਪੰਚਾਇਤੀ ਚੋਣਾਂ ਹੋਣ, ਤੁਹਾਡਾ ਜਿਹੜਾ ਐਕਸਪੀਰੀਅੰਸ ਆ ਉਹਦੇ ਬੇਸ ਤੇ ਕੀ ਕਹੋਗੇ ਕਿ ਕੀ ਉਹਦੇ 'ਚ ਬਿਹਤਰੀ ਕਰ ਲਿਆਉਣ ਦੀ ਲੋੜ ਆ, ਇੰਪਰੂਵਮੈਂਟਸ ਲਿਆਉਣ ਦੀ ਲੋੜ ਆ ਪੰਚਾਇਤੀ ਰਾਜ ਸਿਸਟਮ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਜੀ ਲੋਕ ਸਮਝਣ ਇਸ ਗੱਲ ਨੂੰ, ਉਸ ਪਿੰਡ ਦੇ ਲੋਕ, ਸਾਨੂੰ ਕਿ ਬੰਦੇ ਦੀ ਚੋਣ ਕਰਨੀ ਚਾਹੀਦੀ ਹੈ।
ਹੂੰ ਹੂੰ
ਉਹ ਚੋਣ ਵੇਲੇ ਬੰਦਾ ਸਿਲੈਕਟ ਕਰਨ ਜੀ, ਉਹ ਮੁੰਡਾ ਐਨਰਜੈਟਿਕ ਹੋਵੇ, ਹਰ ਕਿਸੇ ਦੇ ਦੁੱਖ ਸੁੱਖ 'ਚ ਜਾਣ ਵਾਲਾ ਹੋਵੇ, ਗਾਈਡ ਕਰਨ ਵਾਲਾ ਹੋਵੇ ਪ੍ਰੋਪਰਲੀ, ਵੀ ਮੈਂ ਨੌਜਵਾਨੀ ਗਾਈਡ ਕਰਨਾ, ਉਹਦੇ ਇੰਪਲੋਇਮੈਂਟ ਦਾ ਕੀ ਪ੍ਰਬੰਧ ਕਰਨਾ ਔਰ ਆਪਦੇ ਨੂੰ ਐਡਵਾਂਸ ਕਿਵੇਂ ਕਰਾਉਣਾ ਹੈ, ਇਹ ਉਹਦੇ ਮਨ ਦੀ ਸੋਚ ਹੋਣੀ ਚਾਹੀਦੀ ਹੈ, ਨਾ ਕਿ ਲੱਖ ਤੱਕ ਲੀਡਰਾਂ ਦੇ ਮਗਰ ਭੱਜਣ ਵਾਲਾ ਬੰਦਾ ਜਿਹੜਾ ਉਹਨੂੰ ਨਾ ਚੁਣਨ, ਮੇਰੀ ਇਹ ਬੇਨਤੀ ਰਹੂਗੀ।
ਜੀ ਹੂੰ ਓਕੇ ਜੀ ਜੀ। ਇੱਕ ਇਹ ਵੀ ਦੇਖਿਆ ਗਿਆ ਵਾ ਵੀ ਬਹੁਤ ਸਾਰੀਆਂ ਜਿਹੜੀਆਂ ਪੰਚਾਇਤਾਂ ਦੀਆਂ ਪੰਚਾਇਤਾਂ ਰਿਜ਼ਰਵ ਹੁੰਦੀਆਂ ਵਾ ਬੀਬੀਆਂ ਵਾਸਤੇ, ਔਰਤਾਂ ਵਾਸਤੇ, ਔਰ ਕਰੀਬ ਕਰੀਬ ਇੱਕ ਵਾਰੀ ਜਨਰਲ ਕੈਟਾਗਰੀ 'ਚ ਇੱਕ ਪੰਚਾਇਤ ਆ ਜਾਂਦੀ, ਦੂਜੀ ਵਾਰੀ ਰਿਜ਼ਰਵ 'ਚ ਚਲ ਜਾਂਦੀ ਆ। ਇਹ ਸਿਸਟਮ ਕਿੰਨਾ ਕੁ ਵਧੀਆ ਕੰਮ ਕਰ ਰਿਹਾ?
ਇਹਦੇ 'ਚ ਅੱਗੇ ਨਾਲੋਂ ਸਰ ਜੀ ਤਬਦੀਲੀ ਹੋ ਰਹੀ ਹੈ। ਅੱਗੇ ਤਾਂ ਬਿਲਕੁਲ ਹੀ ਜਿਹੜਾ ਲੇਡੀ ਰਿਜ਼ਰਵ ਵਾਲਾ ਮਸਲਾ ਸੀ ਉਹ ਤਾਂ ਐਵੇਂ ਜਮਾਂ ਹੀ ਨਹੀਂ ਕਰਦਾ ਸੀ, ਉਹ ਮਾਣਯੋਗ ਉਹਦੇ ਘਰ ਵਾਲੇ ਬੈਠ ਜਾਂਦੇ ਸੀ, ਉਹ ਕੁੜੀ ਬੀਬੀ ਤਾਂ ਇਕੱਲੀ ਦਸਤਖਤ।
ਹੂੰ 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 ਹਾਂਜੀ, ਸਰਪੰਚ ਪਤੀ ਸਰਪੰਚ ਪਤੀ ਕੰਮ ਕਰਦੇ ਸੀਗੇ ਸਾਰਾ।
ਹੁਣ ਥੋੜ੍ਹੇ ਜਿਹੇ ਕੰਮ ਕਰਦੇ ਸੀ। ਹੁਣ ਥੋੜ੍ਹੇ ਜਿਹੇ ਚਿਰ ਤੋਂ ਜਦੋਂ ਤੋਂ ਐਜੂਕੇਸ਼ਨ ਨੇ ਤਰੱਕੀ ਕੀਤੀ ਹੈ, ਉਦੋਂ ਬਾਅਦ ਮਤਲਬ ਜਿਹੜੀ ਮੈਂ ਇਹਦੇ 'ਚ ਤਬਦੀਲੀ ਵੇਖ ਰਿਹਾ, ਮੇਰੇ ਆਪਣੇ ਪਿੰਡ ਵਿੱਚ ਹੀ, ਮੇਰਾ ਪਿੰਡ ਤੇ ਡਾਕਖਾਨਾ ਬੇਸਿਕਲੀ ਸ੍ਰੀ ਮੁਕਤਸਰ ਸਾਹਿਬ ਦਾ ਥਾਂਦੇ ਵਾਲਾ ਪਿੰਡ ਹੈ, ਉੱਥੇ ਲੇਡੀ ਦੀ ਵਾਰੀ ਆਈ ਤੇ ਉਹ ਕੁੜੀ ਐਡਵੋਕੇਟ ਸੀ।
ਜੀ ਜੀ। ਅੱਛਾ।
ਉਸ ਕੁੜੀ ਨੇ ਕੰਪਲੇਂਟ ਰਜਿਸਟਰ ਰੱਖ ਛੱਡਿਆ ਸੀ ਵੀ ਜਿਹੜਾ ਬੰਦਾ ਆਉਂਦਾ ਆਪਦੀ ਹਾਜ਼ਰੀ ਲਾਓ ਤੇ ਆਪਦੀ ਕੰਪਲੇਂਟ ਦਰਜ ਕਰੋ।
ਅੱਛਾ ਅੱਛਾ।
ਕੰਪਲੇਂਟ ਦਰਜ ਕਰਨ ਤੋਂ ਮਗਰੋਂ ਉਹਦੀ ਕੰਪਲੇਂਟ ਸੁਣ ਕੇ ਜਾਂ ਜੇ ਉਹਦਾ ਉਸੇ ਵੇਲੇ ਨਿਪਟਾਰਾ ਕਰਨ ਵਾਲਾ ਉਸੇ ਵੇਲੇ ਕਰਦੀ ਸੀ, ਜੇ ਉਹਨੂੰ ਕਿਤੇ ਕਾਲ ਪਾਉਣੀ ਪੈਂਦੀ ਸੀ ਤਾਂ ਕਾਲ ਪਾਉਂਦੀ ਸੀ ਉਹਨੂੰ।
ਅੱਛਾ ਅੱਛਾ।
ਔਰ ਇੱਕ ਵਾਰੀ ਕੀ ਹੋਇਆ ਵੀ ਉਹਦਾ ਹਸਬੈਂਡ ਆ ਕੇ ਬੈਠ ਗਿਆ ਉੱਥੇ, ਉਹ ਕੁੜੀ ਨੂੰ ਲੋਕਾਂ ਦੇ ਸਾਹਮਣੇ ਆਬਜੈਕਸ਼ਨ ਕੀਤਾ, ਸਰ ਮੇਰੇ ਕੋਲ ਪਿੰਡ ਦੇ ਇੱਕ ਦੁਖੀ ਸੁਖੀ ਨੇ ਆਉਣਾ, ਆਪਾਂ ਘਰੇ ਵੱਖਰੇ ਬੈਠੇ ਹੀ ਰਹਿੰਦੇ ਸਾਰੀ ਦਿਹਾੜੀ, ਕਿਰਪਾ ਕਰਕੇ ਤੁਸੀਂ ਦੂਰ ਚਲੋ।
ਹਾਂ ਹਾਂ
ਤੇ ਉਹ ਮੁੰਡਾ ਦੁਖੀ ਹੋਵੇ, ਮੈਂ ਉਹਨੂੰ ਕਿਹਾ ਕਾਕੇ ਤੈਨੂੰ ਦੁਖੀ ਹੋਣ ਦੀ ਲੋੜ ਨਹੀਂ, ਇਹ ਕੁੜੀ ਸੱਚ ਬੋਲ ਰਹੀ ਹੈ, ਇਹਦੀ ਅਮਲ ਕਰੋ, ਸਰਪੰਚ ਹੁਣ ਇਹ ਕੁੜੀ ਹੈ।
ਹਾਂ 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 ਸਹੀ ਗੱਲ।
ਤਾਂ ਉੱਥੇ ਤਾਂ ਥੋੜ੍ਹੀ ਜਿਹੀ ਤਬਦੀਲੀ ਹੈਗੀ ਹੈ। ਜਿਹੜੀ ਐਸ ਸੀ ਬੀ ਸੀ ਕਹਾਣੀ ਹੈ, ਉੱਥੇ ਵੀ ਜਿੱਥੇ ਕੋਈ ਮੁੰਡੇ ਪੜ੍ਹੇ ਲਿਖੇ ਹੈ ਉਹ ਤਬਦੀਲੀ ਵੱਲ ਹੈ, ਕੋਈ ਰੌਲਾ ਨਹੀਂ।
ਓਕੇ ਜੀ
ਜਿਹੜੇ ਕੋਈ ਨਹੀਂ ਪੜ੍ਹੇ ਲਿਖੇ, ਪਹਿਲੀ ਗੱਲ ਸਰ ਜੀ ਇੱਥੋਂ ਤੱਕ ਹਾਲਾਤ ਖਰਾਬ ਹੈ ਵੀ ਬਹੁਤ ਪੜ੍ਹਨ ਵਾਲਿਆਂ ਨੂੰ ਵੀ ਇਹ ਪਤਾ ਨਹੀਂ ਵੀ ਕਈ ਸਾਰੀਆਂ ਗ੍ਰਾਂਟਾਂ ਜਿਹੜੀਆਂ ਰੂਰਲ ਡਿਵੈਲਪਮੈਂਟ ਦੀਆਂ ਉਹ ਕੇਂਦਰ ਤੋਂ ਸਿੱਧੀਆਂ ਲਈਆਂ ਜਾ ਸਕਦੀਆਂ।
ਓਕੇ ਹੂੰ ਹੂੰ ਹਾਂ ਹਾਂ ਹਾਂ
ਤੇ ਉਹ ਜਿਹੜੇ ਡੀਸੀਜ਼ ਨੇ ਉਹਦੇ ਵਿੱਚ ਐਗਜ਼ੈਕਟਿਵ ਅਫੀਸਰ ਹੁੰਦੇ ਨੇ, ਉਹਨਾਂ ਕੋਲੇ ਬਹਿ ਕੇ ਪ੍ਰਤੀ ਜਿਹੜੀ ਤੁਹਾਡੀ ਜੀ ਹੈ ਉਹ ਪ੍ਰਤੀ ਜੀ ਕੋਈ ਅਮਾਊਂਟ ਫਿਕਸ ਹੈ, ਉਨੇ ਰੁਪਈਏ ਤੁਹਾਨੂੰ ਸਾਲ ਦੇ ਮਿਲਣੇ ਆ।
ਪਰ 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 ਬਰਾੜ ਸਾਹਿਬ, ਇਹ ਤੇ ਫਿਰ ਜਿਹੜੇ ਡੀਸੀ ਆ ਔਰ ਜਿਹੜੇ ਪੰਚਾਇਤ ਅਫਸਰ ਆ ਉਹਨਾਂ ਨੂੰ ਦੱਸਣਾ ਪਊਗਾ ਨਾ ਪਿੰਡਾਂ ਦੇ ਵਿੱਚ, ਨਹੀਂ ਵੀ ਪਤਾ ਲੋਕਾਂ ਨੂੰ ਤੇ ਉਹ ਦੱਸਣ ਵੀ ਇਦਾਂ ਤੁਸੀਂ ਆਪਣਾ ਪੈਸਾ ਲੈ ਸਕਦੇ ਜੇ ਕੇਂਦਰ ਤੋਂ।
ਸਰ ਜੀ, ਉਹੀ ਗੱਲ ਆ ਗਈ ਜੀ, ਇਹ ਇਹ ਜਿੱਥੇ ਜਿੱਥੇ ਉਹ ਫਿਰ ਆਪਸ ਵਿੱਚ ਹਿੱਸੇਦਾਰੀ ਮੁੱਕ ਜਾਂਦੀ ਹੈ, ਉੱਥੇ ਸੂਚਨਾ ਪਹੁੰਚ ਜਾਂਦੀ ਹੈ ਜੀ, ਤੇ ਹਿੱਸੇਦਾਰੀ ਨਹੀਂ ਪਹੁੰਚ ਸੂਚਨਾ ਵੀ ਨਹੀਂ ਪਹੁੰਚਦੀ।
ਬਿਲਕੁਲ ਠੀਕ। ਬਹੁਤ ਮਿਹਰਬਾਨੀ ਬਰਾੜ ਸਾਹਿਬ, ਤੁਸੀਂ ਸਮਾਂ ਕੱਢਿਆ, ਜੁੜੇ ਔਰ ਬਹੁਤ ਅੱਛੀ ਇੰਟਰਸਟਿੰਗ ਜਾਣਕਾਰੀ ਦਿੱਤੀ। ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਸਰ ਜੀ, ਬਹੁਤ ਧੰਨਵਾਦ, thank you.